ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਯੂਨੀਵਰਸਿਟੀ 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 ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ!
ਕੀ ਨਾਮ ਹੈ, ਕੀ ਮਸਲਾ ਹੋਇਆ ਸਾਰਾ? ਤੁਸੀਂ ਸਾਰੇ ਸਟੂਡੈਂਟ ਇੱਥੇ ਬੈਠੇ।
ਜਸਕਰਨ ਸਿੰਘ ਮੇਰਾ ਨਾਮ ਹੈ ਜੀ। ਇਹ ਮਸਲਾ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬॉयਜ਼ ਹੋਸਟਲ ਨੰਬਰ ਇੱਕ ਦਾ, ਜਿੱਥੇ ਜਿਹੜੇ ਡਿਊਟੀ ਤੇ ਜਿਹੜਾ ਗਾਰਡ ਤੈਨਾਤ ਸੀਗਾ, ਉਹਦੇ ਵੱਲੋਂ ਜਿਹੜੇ ਹੋਸਟਲਰ ਬੱਚਾ ਉਹਦੇ ਨਾਲ ਬੜੀ ਬਦਸਲੂਕੀ ਕੀਤੀ ਗਈ, ਬਹੁਤ ਗੰਦੀ ਸ਼ਬਦਾਵਲੀ ਉਹਦੇ ਨਾਲ ਵਰਤੀ ਗਈ। ਉਹਨੂੰ ਪਾਰਕਿੰਗ 'ਚ ਮੋਟਰਸਾਈਕਲ ਲਾਉਣ ਤੋਂ ਵੀ ਇਵਨ ਉਹਨੂੰ ਡੱਕਿਆ ਗਿਆ। ਉਸ ਤੋਂ ਬਾਅਦ ਜਦੋਂ ਉਹਨੇ ਉਹਦਾ ਵਿਰੋਧ ਕੀਤਾ ਤਾਂ ਉਹਨੂੰ ਗੰਦ- ਗੰਦੀਆਂ ਗਾਲਾਂ ਕੱਢੀਆਂ ਗਈਆਂ ਅੱਗੋਂ ਉਹਦੇ ਵੱਲੋਂ, ਤੇ ਸਾਨੂੰ ਪਤਾ ਲੱਗਾ, ਅਸੀਂ ਸਾਰੇ ਗਏ ਉੱਥੇ, ਉਹਦੇ ਨਾਲ ਧੱਕਾ ਮੁੱਕੀ ਹੋਈ। ਧੱਕਾ ਮੁੱਕੀ ਜਿਹੜੀ ਆ, ਪੱਗ ਇੱਕ ਦੂਜੇ ਦੀ ਉਹਨਾਂ ਉੱਥੇ ਲਾਈ ਆ। ਉਸ ਤੋਂ ਬਾਅਦ ਚ ਜਦੋਂ ਸਾਰੀ ਸਿਕਿਉਰਿਟੀ ਆ ਗਈ ਆ, ਫਿਰ ਬੱਚੇ ਇਕੱਠੇ ਹੋਏ ਆ, ਸਿਕਿਉਰਿਟੀ ਵਾਲਿਆਂ ਦੁਬਾਰਾ ਫਿਰ ਜਾਣ ਕੇ ਇੱਕ ਹੋਰ ਬੱਚੇ ਦੀ ਪੱਗ ਲਾਈ ਆ ਉੱਥੇ। ਤੇ ਇਹ ਜਿਹੜੀ ਗੱਲ ਆ, ਇਹ ਗੱਲ ਬਿਲਕੁਲ ਟੋਲਰੇਟ ਨਹੀਂ ਹੋਣੀ ਜੀ, ਇਹ ਗੱਲ ਬਿਲਕੁਲ ਬਰਦਾਸ਼ਤ ਤੋਂ ਬਾਹਰ ਆ। ਅੰਮ੍ਰਿਤਸਰ ਆਏ ਇੱਥੇ ਅਸੀਂ, ਇਹੋ ਜਿਹਾ ਜਿਹੜਾ ਸਿੱਖ ਬੱਚਿਆਂ ਨਾਲ ਜਿਹੜਾ ਵਤੀਰਾ, ਇਹ ਅਸੀਂ ਨਹੀਂ ਜੀ ਇੱਥੇ ਜਰਨਾ। ਤੇ ਅਗਲੀ ਮੰਗ ਸਾਡੀ ਇਹ ਹੈ ਵੀ ਉਹਨਾਂ ਨੂੰ ਜਿਨ੍ਹਾਂ ਨੇ ਐਵੇਂ ਕੀਤਾ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਨਾਲ ਹੀ ਜਿਹੜਾ ਚੀਫ ਸਿਕਿਉਰਿਟੀ ਆਫੀਸਰ ਆ, ਨਾਲ ਉਹਨੂੰ ਬਰਖਾਸਤ ਕੀਤਾ ਜਾਵੇ।
ਭਾਜੀ, ਅੱਗੇ ਵੀ ਬੜੇ ਮਸਲੇ ਆਏ ਨੇ ਸਿਕਿਉਰਿਟੀ ਬਦਤਮੀਜੀ ਦੇ ਤੇ ਇਸ ਤਰ੍ਹਾਂ ਲਗਾਤਾਰ ਬਣਦੇ ਆ ਰਹੇ।
ਆਹ ਜੇ ਕੱਲ੍ਹ ਬਿਲਕੁਲ।
ਤੁਹਾਡੇ ਵੱਲੋਂ ਵਾਈਸ ਚਾਂਸਲਰ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਗਈ?
ਬੜੀ ਵਾਰੀ ਗੱਲਬਾਤ ਕੀਤੀ ਆ ਜੀ, ਬੜੀ ਵਾਰੀ ਇਹਨਾਂ ਨੂੰ ਕਿਹਾ ਵੀ ਇੱਕ ਤਾਂ ਜਿਹੜੀ ਇਹਨਾਂ ਦੀ ਵਰਦੀ ਆ ਪਹਿਲਾਂ ਉਹ ਬਦਲਾਓ, ਵੀ ਇਹ ਇਹਨਾਂ ਦੀ ਤੁਸੀਂ ਵਰਦੀ ਵੇਖੋ ਵੀ ਸਾਰੀ ਮੁਲਾਜ਼ਮਾਂ ਵਾਲੀ, ਪੁਲਿਸ ਮੁਲਾਜ਼ਮਾਂ ਵਾਲੀ, ਇਹ ਸਾਰਾ ਦਿਨ ਫੀਲ ਹੀ ਇਸੇ 'ਚ ਰਹਿੰਦੇ ਵੀ ਅਸੀਂ ਪੁਲਿਸ ਮੁਲਾਜ਼ਮ ਆ।
ਇਹਨਾਂ ਨੂੰ ਬਥੇਰੀ ਵਾਰੀ ਆਖਿਆ, ਇਹਨਾਂ ਨੂੰ ਬਥੇਰੀ ਵਾਰੀ ਇਹ ਵੀ ਬੇਨਤੀ ਕੀਤੀ ਆ ਵੀ ਜਿਹੜਾ ਸਲੀ ਤੁਹਾਡਾ ਸਲੀਕਾ ਬੱਚਿਆਂ ਨਾਲ, ਵਿਦਿਆਰਥੀ ਨਾਲ, ਉਹ ਠੀਕ ਕਰੋ, ਪਰ ਇਹ ਨਹੀਂ ਜੀ ਕਿਸੇ ਗੱਲ ਤੇ ਆਉਂਦੇ।
ਭਾਜੀ, ਆਊਟਸਾਈਡਰ ਦੀਆਂ ਵੀ ਗੱਲਾਂ ਉੱਡਦੀਆਂ ਨੇ ਕਿ ਆਊਟਸਾਈਡਰਾਂ ਨੂੰ ਅੰਦਰ ਲਿਆ- ਆਉਣ ਦਿੱਤਾ ਜਾਂਦਾ, ਉਹਨਾਂ ਕੋਲ ਕੁਝ ਪੈਸੇ ਲੈ ਕੇ ਜਾਂ ਕੁਝ। ਇਸ ਤੋਂ ਤੱਕ ਗੱਲ ਵੀ ਕੀ ਸੱਚ ਹੈ ਕਿ ਇਹ ਆਊਟਸਾਈਡਰ ਆਉਂਦੇ ਨੇ ਗੱਡੀਆਂ ਦੇ ਵਿੱਚ, ਫਿਰ ਬਾਅਦ ਚ ਕੁਝ ਨਾ ਕੁਝ ਅੰਦਰ ਅੰਦਰ
ਬਿਲਕੁਲ, ਆਊਟਸਾਈਡਰਾਂ ਦੀਆਂ ਗੱਡੀਆਂ ਅੰਦਰ ਆਉਂਦੀਆਂ, ਇਵਨ ਕਿ ਜਿਹੜੇ ਵਿਦਿਆਰਥੀ ਇੱਥੇ ਪੜ੍ਹਦੇ ਉਹਨਾਂ ਦੀਆਂ ਗੱਡੀਆਂ ਨਹੀਂ ਇੱਥੇ ਅੰਦਰ ਆਉਂਦੀਆਂ, ਜਿਹੜੇ ਆਊਟਸਾਈਡਰਸ ਆ ਉਹਨਾਂ ਦੀਆਂ ਗੱਡੀਆਂ ਪਹਿਲ ਦੇ ਆਧਾਰ ਤੇ ਅੰਦਰ ਆਉਂਦੀਆਂ। ਤੁਸੀਂ ਵੇਖ ਲਿਓ ਭਾਵੇਂ ਜਾ ਕੇ।
ਕੀ ਮੰਗ ਕੀ ਕਰਦੇ ਹੁਣ ਤੁਹਾਡਾ ਕੀ ਅੱਗੇ ਐਕਸ਼ਨ ਹੈ?
ਮੰਗ ਬਸ ਇਹੀ ਆ ਜੀ, ਜਿਹੜੇ ਗਾਰਡ ਨੇ ਪੱਗ ਲਾਈ ਆ ਮੁੰਡਿਆਂ ਦੀ, ਉਹ ਗਾਰਡ ਨੂੰ ਬਰਖਾਸਤ ਕੀਤਾ ਜਾਵੇ ਤੇ ਨਾਲ ਹੀ ਇਹਨਾਂ ਦਾ ਜਿਹੜਾ ਚੀਫ ਸਿਕਿਉਰਿਟੀ ਅਫਸਰ ਆ, ਨਾਲ ਦੀ ਨਾਲ ਉਹਨੂੰ ਬਰਖਾਸਤ ਕੀਤਾ ਜਾਵੇ ਜੀ।
ਠੀਕ ਹੈ।